ਅਕਸਰ ਇਹ ਦੇਖਿਆ ਗਿਆ ਏ ਕਿ ਕਈ ਵਾਰ ਕੈਮਰੇ ਦੇ ਵਿੱਚ ਇੱਦਾਂ ਦੇ ਪਲ ਕੈਦ ਹੋ ਜਾਂਦੇ ਨੇ ਜੋ ਸਾਰੀ ਉਮਰ ਲਈ ਸਾਡੇ ਲਈ ਉਹ ਯਾਦਗਾਰ ਬਣ ਜਾਂਦੇ ਨੇ। ਤੇ ਉੱਥੇ ਹੀ ਹੁਣ ਸੋਸ਼ਲ ਮੀਡੀਆ ਤੇ ਇੱਕ ਇਹ ਪਿਆਰੀ ਜਿਹੀ ਵੀਡੀਓ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਲਾੜਾ ਤੇ ਲਾੜੀ ਦਾ ਵਿਆਹ ਹੋ ਰਿਹਾ ਹੁੰਦਾ ਤੇ ਜਦੋਂ ਉਹਨਾਂ ਨੂੰ ਲਾਵਾਂ ਲੈਣ ਦੇ ਲਈ ਗੁਰਦੁਆਰੇ ਦੇ ਵਿੱਚ ਬਿਠਾਇਆ ਜਾਂਦਾ ਤਾਂ ਅਚਾਨਕ ਮੁੰਡੇ ਦੀ ਨਿੱਕੀ ਜਿਹੀ ਭਾਣਜੀ ਉਹਦੇ ਕੋਲ ਆ ਜਾਂਦੀ ਹੈ ਤੇ ਇਹ ਮੁੰਡਾ ਵੀ ਉਸਨੂੰ ਆਪਣੇ ਗਲ ਨਾਲ ਲਾ ਲੈਂਦਾ ਤੇ ਉਸਨੂੰ ਲਾਡ ਪਿਆਰ ਕਰਨ ਲੱਗ ਜਾਂਦਾ ਤੇ ਇਸ ਬੱਚੀ ਦੇ ਨਾਲ ਉਹ ਆਪਣੀਆਂ ਫੋਟੋਆਂ ਵੀ ਖਿਚਵਾਉਂਦਾ ਏ। ਤੇ ਲੋਕ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰ ਰਹੇ ਨੇ ਤੇ ਅੱਗੇ ਸ਼ੇਅਰ ਵੀ ਕਰ ਰਹੇ ਨੇ, ਕਿਉਂਕਿ ਇਸ ਬੱਚੀ ਦਾ ਆਪਣੇ ਮਾਮਾ ਜੀ ਦੇ ਨਾਲ ਬਹੁਤ ਪਿਆਰ ਹੈ ਤੇ ਹਰ ਕੋਈ ਇਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਬੱਚੀ ਨੇ ਇਸ ਵੀਡੀਓ ਨੂੰ ਹੋਰ ਵੀ ਚਾਰ ਚੰਨ ਲਾ ਦਿੱਤੇ ਨੇ। ਤੇ ਹੁਣ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।